ਦੇਖੋ, ਮੌਸਮ ਦੇ ਹਿਸਾਬ ਨਾਲ ਪਕਾ ਹੋ ਜਾਂਦਾ।
ਠੀਕ ਹੈ, ਠੀਕ ਹੈ।
ਆਪਾਂ ਤਾਂ ਟਾਈਮ ਦੇਖਣਾ ਵੀ ਆਪਾਂ ਜਦੋਂ ਚਾਰ ਖਰਾਬ ਹੋਊਗਾ, ਉਹਦੇ ਨਾਲ ਪਸ਼ੂ ਨੂੰ ਤਿਆਬੀਪਣ ਆਊਗਾ।
ਠੀਕ ਹੈ।
ਪਸ਼ੂ ਆਪਣੇ ਰਹਿਣੋਂ ਹਟ ਜਾਣਗੇ।
ਠੀਕ ਆ।
ਪਸ਼ੂ ਆਪਣੇ ਖਰਾਬ ਹੋਣਗੇ। ਪਹਿਲਾਂ ਬਰੀਡਿੰਗ ਹੀ ਆ ਜਾਂਦੀ ਹੈਗੀ।
ਅੱਛਾ।
ਹਰਾ ਚਾਰਾ ਆ ਗਿਆ ਚੰਗਾ ਤੇ ਮਤਲਬ ਫੀਡ ਵਗੈਰਾ ਆ ਗਈ ਚੰਗੀ। ਬੀਜ ਤਾਂ ਮੇਰੇ ਤਾਂ ਤਕਰੀਬਨ 30-33 ਰਾਸੀ ਵਾਲਾ ਬੀਜ ਆ ਰਿਹਾ ਹੈਗਾ ਜਿਹੜਾ, ਉਹ ਚੰਗਾ ਮੈਨੂੰ ਹੋ ਗਏ।
ਸਤਿ ਸ਼੍ਰੀ ਅਕਾਲ ਦੋਸਤੋ, ਤੇ ਮੈਂ Ramandeep ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਪਹੁੰਚੇ ਸੀ ਆਪਾਂ ਬਾਈ ਹਰਦੀਪ ਕੋਲੇ ਪਿੰਡ ਮਲਕਾਣੇ ਦੇ ਵਿੱਚ, ਤੇ ਅੱਜ ਨਾ ਬਾਈ ਦਾ ਆਪਾਂ ਤੁਹਾਨੂੰ ਫਾਰਮ ਦਿਖਾਵਾਂਗੇ। ਜਿਵੇਂ ਆਪਾਂ ਹੁਣ ਨਾ ਥੋੜਾ ਥੋੜਾ ਕੋਸ਼ਿਸ਼ ਕਰਿਆ ਕਰਾਂਗੇ ਵੀ ਨਾਲ ਨਾਲ ਫਾਰਮਾਂ ਦੀਆਂ ਵੀ ਆਪਾਂ ਨਾ ਤੁਹਾਡੇ ਕੋਲੇ ਅਪਡੇਟ ਲੈ ਕੇ ਆਇਆ ਕਰੀਏ। ਬਾਕੀ ਇੱਕ ਬਾਈ ਕੋਲੇ ਨਾ ਯਾਰ ਬਹੁਤ ਚੰਗਾ ਸਾਹਣ ਖੜਾ ਹਨਾ, ਤੇ ਬਾਈ ਨਾਲ ਮੈਂ ਗੱਲਬਾਤ ਕਰਵਾਉਂਗਾ, ਸਾਰੀ ਜਾਣਕਾਰੀ ਆਪਾਂ ਲਵਾਂਗੇ ਹਨਾ। ਬਾਕੀ ਤੁਸੀਂ ਦੇਖ ਕੇ ਫਾਰਮ ਨੂੰ ਹਨਾ, ਬਾਈ ਦੀਆਂ ਗੱਲਾਂ ਸੁਣ ਕੇ ਬਾਈ ਦੀਆਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਾਈ ਦਾ ਸਟਾਰਟਅਪ ਆ ਤੇ ਸਾਲ ਤਾਂ ਹੋ ਗਏ 4-5। ਬਾਕੀ ਕੀ ਕੀ ਮਤਲਬ ਬਾਈ ਨੂੰ ਦਿੱਕਤਾਂ ਆਈਆਂ ਹਨਾ, ਤੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਾਕੀ ਬਾਈ ਦੀਆਂ ਜਿਹੜੀ ਹੈਗੀ ਬਰੀਡ ਉਹ ਵੀ ਦਿਖਾਵਾਂਗੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਉਣੇ ਆ ਤੇ ਕੀ ਆਪਣੀ ਨਾਲ ਜਾਣਕਾਰੀ ਸਾਂਝੀ ਕਰਦੇ ਆ ਤੇ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਪਹਿਲਾਂ ਤਾਂ ਮਾੜਾ ਜਿਹਾ ਉੱਚੀ ਬੋਲੀਂ ਚੰਗਾ ਹਰਦੀਪ।
ਠੀਕ ਹੈ।
ਤੇ ਬਾਈ ਹਰਦੀਪ, ਜੇ ਗੱਲ ਕਰੀਏ ਪਿੰਡ ਤਾਂ ਆਪਣਾ ਮਲਕਾਣਾ ਆ ਗਿਆ ਹਨਾ।
ਹਾਂਜੀ, ਹਾਂਜੀ।
ਤੇ ਹਰਦੀਪ ਬਾਈ, ਜਿਵੇਂ ਤੇਰੇ ਯਾਰ ਮਗਰ ਸਾਹਣ ਖੜਾ ਹਨਾ।
ਹਾਂ, ਹਾਂ।
ਤੇ ਤੇਰਾ ਇੱਧਰ ਡੇਅਰੀ ਫਾਰਮ ਵੀ ਹੈਗਾ ਗਾਵਾਂ ਦਾ।
ਹਾਂਜੀ।
ਤੇ ਸਾਡੇ ਨਾਲ ਨਾ ਯਾਰ ਕੋਈ ਸ਼ੇਅਰ ਕਰ ਗੱਲ, ਜਿਹੜੇ ਕੋਈ ਨਵੇਂ ਬੰਦੇ ਦੇਖਣ, ਕੈਨੇਡਾ ਨੂੰ ਜਾਈ ਜਾਂਦੇ ਆ ਜਿਹੜੇ ਬੰਦੇ, ਮੁੰਡੇ ਹਨਾ ਨਵੇਂ, ਉਹ ਤੇਰੇ ਕੰਮ ਨੂੰ ਦੇਖ ਕੇ, ਤੇਰੀ ਮਿਹਨਤ ਨੂੰ ਦੇਖ ਕੇ ਤੇਰੇ ਵਾਂਗੂ ਵੀ ਡੇਅਰੀ ਫਾਰਮ ਕਰ ਸਕਣ। ਤੇ ਕਰ ਕਰਾਂ ਸਟਾਰਟ। ਫਿਰ ਮੈਂ ਨਾ ਇੱਕ ਆ ਤੇਰੀ ਸਾਹਣ ਦੀ ਵੀ ਲੈਣੀ ਆ ਯਾਰ ਖਬਰ, ਮੈਨੂੰ ਬਹੁਤ ਚੰਗਾ ਲੱਗਿਆ। ਇਹ ਮੈਨੂੰ ਇਹ ਦੱਸ ਵੀ ਡੇਅਰੀ ਫਾਰਮ ਦੇ ਧੰਦੇ ਨੂੰ ਜਦੋਂ ਆਪਾਂ ਚਲਾਉਣੇ ਆ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਪਹਿਲਾਂ ਬਰੀਡਿੰਗ ਹੀ ਆ ਜਾਂਦੀ ਹੈਗੀ।
ਅੱਛਾ।
ਹਰਾ ਚਾਰਾ ਆ ਗਿਆ ਚੰਗਾ ਤੇ ਮਤਲਬ ਫੀਡ ਵਗੈਰਾ ਆ ਗਈ ਚੰਗੀ।
ਇੱਕ ਮਿੰਟ ਹਰਦੀਪ, ਜੇ ਗੱਲ ਕਰੀਏ ਡੇਅਰੀ ਫਾਰਮ ਦੇ ਧੰਦੇ ਦੇ ਵਿੱਚ ਚਾਰ ਕਿੰਨਾ ਕੁ ਜ਼ਰੂਰੀ ਆ?
ਡੇਅਰੀ ਧੰਦੇ ਦੇ ਵਿੱਚ ਅਚਾਰ ਬਹੁਤ ਜ਼ਰੂਰੀ ਹੈ।
ਅੱਛਾ।
ਬਹੁਤ ਜ਼ਿਆਦਾ ਜ਼ਰੂਰੀ ਹੈ।
ਠੀਕ ਆ।
ਹਾਂ।
ਤੇ ਇਹਦੇ ਮਤਲਬ ਕਿੰਨੇ ਕੁ ਫਾਇਦੇ ਨੇ?
ਚਾਰ ਦੇ ਫਾਇਦੇ ਬਹੁਤ ਨੇ।
ਅੱਛਾ। ਠੀਕ ਆ।
ਫੀਡ ਦੀ ਬਚਤ ਵਗੈਰਾ ਹੋ ਜਾਂਦੀ ਹੈ, ਇਹਨੂੰ ਆਪਾਂ ਨੂੰ ਅਨਾਜ ਬਹੁਤ ਜ਼ਿਆਦਾ ਮਿਲ ਜਾਂਦਾ ਆਪਾਂ ਨੂੰ।
ਠੀਕ ਆ।
ਟਾਈਮ ਦੀ ਬਚਤ ਹੋ ਜਾਂਦੀ ਹੈ।
ਇਹ ਜਿਵੇਂ ਫਿਰ ਮੇਰੇ ਇੱਕ ਦਿਮਾਗ ਦੇ ਵਿੱਚ ਸਵਾਲ ਹੋਰ ਆ ਹਰਦੀਪ।
ਹਾਂਜੀ।
ਵੀ ਮੱਕੀ ਆ।
ਹਾਂਜੀ, ਹਾਂ।
ਮੱਕੀ ਦਾ ਜੇ ਗੱਲ ਕਰੀਏ ਵੀ ਕਿੰਨੇ ਕਿੱਲੇ ਵੀ ਮਤਲਬ ਬੀਜ ਬੀਜਦੇ ਹੋ ਤੁਸੀਂ ਹਨਾ, ਤੇ ਕਿਹੜਾ ਬੀਜ ਬੀਜਦੇ ਹੋ?
ਮੱਕੀ ਮੈਂ ਕੁਛ ਮੁੱਲ ਵੀ ਲੈਣਾ, ਬਾਕੀ 15-16 ਕਿੱਲੇ ਤਾਂ ਮੈਂ ਆਪ ਬੀਜਦਾ ਮੱਕੀ।
ਅੱਛਾ।
ਬੀਜ ਤਾਂ ਮੇਰੇ ਤਾਂ ਤਕਰੀਬਨ 30-33 ਰਾਸੀ ਵਾਲਾ ਬੀਜ ਆ ਰਿਹਾ ਹੈਗਾ ਜਿਹੜਾ, ਉਹ ਚੰਗਾ ਮੈਨੂੰ ਹੋ ਗਏ 4-5 ਸਾਲ ਹੋ ਗਏ ਬੀਜਦੇ ਨੂੰ, ਉਹਦਾ ਚੰਗਾ ਰਿਜ਼ਲਟ ਹੀ ਮਿਲਦਾ ਮੈਨੂੰ ਤਾਂ ਐਤਕੀ।
30 ਤੇ
ਮੱਕੀ ਦਾ, ਹਾਂ, ਵਧੀਆ ਟਾਈਮ ਤੇ ਵੀ ਮਤਲਬ ਵਾਹਣ ਵਿਹਲਾ ਹੋ ਜਾਂਦਾ।
ਅੱਛਾ।
ਤੇ ਚਾਰ ਵੀ ਵਧੀਆ ਪੂਰਾ ਲੈ ਲਈਦਾ।
ਠੀਕ ਹੈ।
ਤੇ ਫਸਲ ਅਗਲੀ ਝੋਨੇ ਦੀ ਵੀ ਚੰਗੀ ਨਿਕਲ ਆਉਂਦੀ ਹੈ ਜੀ।
ਠੀਕ ਆ। ਤੇ ਬਈ ਫਿਰ ਇਹ ਕਿੰਨੇ ਕੁ ਦਿਨਾਂ ਤੱਕ ਦਾ ਮਤਲਬ ਵੀ ਇਹ ਪਕਾ ਕਰ ਜਾਂਦੀ ਹੈ ਤੇ ਮਤਲਬ ਪਾ ਆਉਂਦੇ ਹੋ ਤੁਸੀਂ ਚਾਰ?
ਪਕਾ ਤਾਂ ਦੇਖੋ ਮੌਸਮ ਦੇ ਹਿਸਾਬ ਨਾਲ ਪਕਾ ਹੋ ਜਾਂਦਾ।
ਠੀਕ ਆ, ਠੀਕ ਆ।
ਆਪਾਂ ਤਾਂ ਟਾਈਮ ਦੇਖਣਾ ਵੀ ਆਪਾਂ ਜਦੋਂ ਆਪਾਂ ਉਹਨੂੰ ਛੱਲੀ ਨੂੰ ਤੋੜ ਕੇ ਦੇਖਣਾ ਵੀ ਇਹਨੂੰ ਆਪਾਂ ਹੁਣ ਵੱਢ ਲਈਏ ਕਿ ਨਾ।
ਅੱਛਾ।
ਉਹ ਦਿਨ ਨਹੀਂ ਹੈਗੇ ਵੀ ਉਹ ਕਈ ਵਾਰੀ ਮੌਸਮ ਦੇ ਕਾਰਨ ਦਾਣਾ ਪੂਰਾ ਨਹੀਂ ਬਣ ਸਕਦਾ ਹੁੰਦਾ।
ਠੀਕ ਹੈ।
ਮੱਕੀ ਦੇ ਵਿੱਚ।
ਠੀਕ ਆ, ਕਈ ਵਾਰੀ ਐ ਹੁੰਦਾ ਨਾ ਵੀ ਯਾਰ ਵੀ ਜਿਹੜਾ ਅਚਾਰ ਆ ਡੇਅਰੀ ਫਾਰਮ ਦੇ ਵਿੱਚ ਐ ਬਿਮਾਰੀਆਂ ਲੈ ਕੇ ਆਉਂਦਾ, ਐ ਲੈ ਕੇ ਆਉਂਦਾ, ਵੀ ਕੁਛ ਹੱਦ ਤੱਕ ਠੀਕ ਆ ਹਨਾ, ਵੀ ਇਹਦੇ ਬਿਨਾਂ ਲੋੜ ਆ ਇਹ ਕਿਸਾਨ ਦੀ।
ਹਾਂ, ਇਹ ਲੋੜ ਹੈਗੀ ਤੇ ਵੀ ਦੇਖ ਜੇ ਸਹੀ ਟਾਈਮ ਤੇ ਆਪਾਂ ਅਚਾਰ ਪਾਉਣੇ, ਟਾਈਮ ਨੂੰ ਆਪਾਂ ਟਾਈਮ ਤੇ ਸਹੀ ਪਾਉਣੇ, ਉਹਦੀ ਸਾਂਭ ਸੰਭਾਲ ਸਹੀ ਕਰਦੇ ਆ।
ਅੱਛਾ। ਠੀਕ ਹੈ।
ਟੌਕਸਿਨ ਜ਼ਰੂਰ ਵਰਤਣੇ ਪੈਂਦੇ ਇਹਦੇ ਵਿੱਚ।
ਠੀਕ ਆ।
ਟੌਕਸਿਨ ਲਾਜ਼ਮੀ ਹੈ ਇਹਦੇ ਵਿੱਚ।
ਠੀਕ ਆ।
ਜੇ ਆਪਾਂ ਚੀਜ਼ ਨੂੰ ਨਾ ਵਰਤਾਂਗੇ, ਅਚਾਰ ਖਰਾਬ ਹੋਊਗਾ, ਉਹਦੇ ਨਾਲ ਪਸ਼ੂ ਨੂੰ ਤਿਆਬੀਪਣ ਆਊਗਾ।
ਠੀਕ ਹੈ।
ਪਸ਼ੂ ਆਪਣੇ ਰਹਿਣੋਂ ਹਟ ਜਾਣਗੇ, ਪਸ਼ੂ ਆਪਣੇ ਖਰਾਬ ਹੋਣਗੇ।
ਠੀਕ ਆ। ਠੀਕ ਆ। ਵੀ ਅੱਛਾ, ਵੀ ਇਹਦਾ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਯਾਰ ਜਿਹੜੀ ਅਚਾਰ ਆਪਾਂ ਨੂੰ ਸਾਰੇ ਜਿਹੜੇ ਵੀ ਭਰਾ ਹੈਗੇ ਆ, ਛੋਟਾ ਹੋਵੇ ਕਿਸਾਨ ਹਨਾ, ਵੱਡਾ ਹੋਵੇ, ਵੀ ਉਹਦੇ ਨਾਲ ਸਾਂਭ ਸੰਭਾਲ ਵੀ ਘਟ ਜਾਂਦੀ ਹੈ, ਮੈਨੂੰ ਐ ਲੱਗਦਾ ਹਨਾ, ਹਨਾ ਖਰਚੇ ਘਟਦੇ ਆ ਕੁਛ ਹਨਾ।
ਇਹਦੀ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਹੈ ਅਚਾਰ ਦੀ। ਹਾਂ ਹਾਂ, ਸਾਂਭ ਸੰਭਾਲ ਘਟ ਜਾਂਦੀ ਆ, ਖਰਚੇ ਘਟ ਜਾਂਦੇ।
ਠੀਕ ਆ। ਤੇ ਬਾਈ ਜੇ ਗੱਲ ਕਰੀਏ ਆਪਾਂ ਮੱਕੀ ਦੇ ਅਚਾਰ ਦੀ ਹਨਾ, ਇਹ ਕਿੱਲੇ ਦੇ ਵਿੱਚ ਤੇਰਾ ਬੀਜ ਜਿਹੜਾ ਤੂੰ ਪਾਉਣਾ ਕਿੰਨੇ ਕੁ ਰੁਪਈਏ ਦਾ ਪੈ ਜਾਂਦਾ?
ਹਾਂ, ਕਿੱਲੇ ਦੇ ਵਿੱਚ ਜੇ ਤਾਂ ਆਪਾਂ ਜਿਹੜਾ ਮੈਂ ਲਾ ਰਿਹਾ 30 33, ਉਹਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ 2300-2400 ਰੁਪਏ ਦਾ ਮਤਲਬ ਕਿੱਲੇ ਕੁ ਦਾ ਵੀ ਪੈਂਦਾ ਹੋਊਗਾ।
ਮੈਂ ਅੱਛਾ 23 24
ਕਈ ਵਾਰੀ ਰੇਟ ਮਾੜਾ ਮੋਟਾ ਕਿਤੇ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ, ਹੁਣ 2300-2400 ਦਾ ਵੀ ਪੈ ਜਾਂਦਾ ਕਿੱਲੇ ਨੂੰ।
ਠੀਕ ਹੈ, ਠੀਕ ਹੈ। ਇਹਦੇ ਇਹ ਛੱਲੀਆਂ ਕਿੰਨੀਆਂ ਕੁ ਲੱਗ ਆਉਂਦੀਆਂ ਬਈ? ਇੱਕ ਦੋ ਕੇ?
ਛੱਲੀ ਤਾਂ ਮਤਲਬ ਤਕਰੀਬਨ ਇੱਕ ਹੀ ਸਹੀ ਪੱਕਦੀ ਹੈ ਆਪਣੇ ਟਾਈਮ ਦੇ ਵਿੱਚ ਤਾਂ।
ਠੀਕ ਆ, ਵੀ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਚਾਰ ਛੱਲੀਆਂ ਜਾਂ ਤਿੰਨ ਛੱਲੀਆਂ।
ਹਾਂ, ਨਹੀਂ ਛੱਲੀਆਂ ਲੱਗ ਗਈਆਂ, ਛੱਲੀਆਂ ਤਿੰਨ ਤਿੰਨ ਵੀ ਚਾਰ ਚਾਰ ਵੀ ਲੱਗ ਜਾਂਦੀਆਂ।
ਠੀਕ ਹੈ, ਠੀਕ ਹੈ, ਪ੍ਰੋਪਰ ਬਣਦਾ।
ਦਾਣਾ ਇੱਕ ਛੱਲੀ ਦੇ ਵਿੱਚ ਪੂਰਾ ਪ੍ਰੋਪਰ ਬਣਦਾ, ਪ੍ਰੋਪਰ ਬਣਦਾ।
ਇਹ ਗੱਲ ਯਾਰ ਹਨਾ, ਮੈਨੂੰ ਐਂ ਲੱਗਦਾ ਜਿਵੇਂ ਤੂੰ ਕਿਹਾ ਹੈਗਾ ਵੀ ਛੱਲੀ ਦੇ ਉੱਤੇ ਮਤਲਬ ਜੇ ਛੱਲੀਆਂ ਭਲਾ ਤਿੰਨ ਲੱਗ ਜਾਣ ਤੇ ਲੱਗੂਗੀ ਜਿਹੜੀ ਇੱਕ ਛੱਲੀ ਦਾ ਪਕਾਈ।
ਹਾਂ ਹਾਂ, ਉਹ ਟਾਈਮ ਦੇ ਉੱਤੇ ਆਪਣੇ ਉਹ ਫਿਰ ਜ਼ਿਆਦਾ ਪਕਾ ਹੋ ਜੀ, ਜੇ ਆਪਾਂ ਦੂਜੇ ਨੂੰ ਦੇਖਣ ਲੱਗ ਜਾਂਗੇ।
ਠੀਕ ਹੈ।
ਅੱਛਾ,
ਇਹ ਚਾਰ ਮੈਨੂੰ ਐਂ ਦੱਸ ਵੀ ਚਾਰ ਨਾਲ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ ਵੀ ਕਹਿੰਦੇ ਯਾਰ ਰਿਪੀਟਰ ਰਪੂਟਰ ਹੋ ਜਾਂਦੀਆਂ ਜਾਂ ਹੋਰ ਇਹਦੇ 'ਚ ਦਿੱਕਤ ਆਉਂਦੀ ਹੈ ਕਿ ਕੋਈ ਉੱਥੇ?
ਚਾਰ ਦੀ ਵਰਤੋਂ ਸਹੀ ਹੁਣ ਕਰਨੀ ਜ਼ਰੂਰੀ ਹੈ।
ਅੱਛਾ, ਠੀਕ
ਹਾਂ, ਵਰਤੋਂ ਜਿਵੇਂ ਆਪਾਂ ਸਹੀ ਕਰਾਂਗੇ ਤਾਂ ਜੇ ਆਪਾਂ ਉਹਨੂੰ ਗਲਤ ਵਰਤੋਂ ਕਰਤੀ ਨਾ ਚਾਰ ਦੀ, ਫੀਡ ਦੀ ਗਲਤ ਵਰਤੋਂ ਹੋ ਗਈ ਆਪਣੇ ਨੂੰ, ਪਸ਼ੂ ਰਿਪੀਟਰ ਵੀ ਹੋਣਗੇ, ਪਸ਼ੂ ਖਰਾਬ ਵੀ ਹੋਣਗੇ, ਪਸ਼ੂ ਦੁੱਧ ਤੋਂ ਵੀ ਜਾਣਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਪਸ਼ੂ ਦੀ ਟਾਈਮ ਆਪਾਂ ਮੱਕੀ ਬੀਜਣ ਤੋਂ ਲੈ ਕੇ ਵੱਢਣ ਤੱਕ, ਉਹਨਾਂ ਨੂੰ ਪਾਉਣ ਤੱਕ ਆਪਾਂ ਪੂਰਾ ਧਿਆਨ ਦੇਣਾ ਪਊ ਆਪਾਂ ਨੂੰ।
ਸਹੀ ਗੱਲ ਆ ਹਨਾ, ਧਿਆਨ।
ਇਹ ਨਹੀਂ ਆਪਾਂ ਕਹਿਣਾ ਪਾਤਾ ਤੇ ਮੁੜ ਕੇ ਆਪਾਂ ਬਾਹਰ ਵਾਗੇ ਤੇ ਆ ਕੇ ਟੋਕਰਾ ਮੂਹਰੇ ਸਿੱਟਤਾ ਤੇ ਉਹਨੂੰ 2 ਦਿਨ ਆਪਾਂ ਪਰਤਿਆ।
ਠੀਕ ਠੀਕ ਹੈ। ਵੀ ਜੇ ਆਪਾਂ ਲੇਅਰ ਨੂੰ 4 ਫੁੱਟ ਤੱਕ ਕਰ ਲਈਏ, ਠੀਕ ਨਹੀਂ ਹਨਾ?
ਹਾਂ ਹਾਂ, 4 ਫੁੱਟ। ਹਾਂ, ਵੀ ਉਹਦੀ ਹਾਂ ਲੱਤੜ ਜ਼ਿਆਦਾ ਵਧੀਆ ਹੋ ਜਾਂਦੀ ਹੈ।
4 ਫੁੱਟ ਕਰ ਲਈਏ ਮੈਨੂੰ ਹਾਂ, ਮਤਲਬ ਵੀ ਜੇ 4 ਫੁੱਟ ਰੱਖਾਂਗੇ, ਮੈਨੂੰ ਐ ਮੈਂ ਕਹਿੰਦਾ ਵੀ 4 ਫੁੱਟ ਹੋ ਜੇ ਤਾਂ ਉਹ ਲੱਤੜ ਵੀ ਸਹੀ ਹੋ ਜਾਊਗੀ ਤੇ ਅਚਾਰ ਖਰਾਬ ਵੀ ਨਹੀਂ ਹੁੰਦਾ ਹਨਾ।
ਹਾਂ ਹਾਂ ਹਾਂ, 4 ਫੁੱਟ ਹਾਂ ਤਕਰੀਬਨ ਸਹੀ ਰਹਿੰਦਾ। ਹਾਂ।
ਠੀਕ ਹੈ, ਠੀਕ ਹੈ।
ਹੂੰ,
ਚਲੋ ਇੰਨਾ ਕੁ ਤਰ੍ਹਾਂ ਬਈ ਅਚਾਰ ਬਾਰੇ ਨਾ ਮੈਂ ਤੈਨੂੰ ਦੱਸਾਂ ਗੱਲ, ਬਹੁਤ ਵੀਡੀਓ ਪੈ ਗਈਆਂ ਤੇ ਇੰਨੀ ਕੁ ਗੱਲ ਅੱਜ ਆਪਣੇ ਮੌਕੇ ਤੇ ਆ ਗਈ।
ਹਾਂ
ਤੇ ਅੱਛਾ ਬਈ, ਜਿਵੇਂ ਹੁਣ ਆਪਣੇ ਪਿੱਛੇ ਸਾਹਣ ਖੜਾ ਹਨਾ, ਇਹ ਦੱਸੇਗਾ ਵੀ ਕਿਹੜੀ ਨਸਲ ਚ ਆ ਗਿਆ, ਇਹਦੀ ਮਾਂ ਦਾ ਕੀ ਰਿਕਾਰਡ ਸੀ?
ਹਾਂਜੀ, ਇਹਦਾ ਇਹ M29 ਦਾ ਜੀ ਮੇਰੇ ਕੋਲ ਇਹ ਝੋਟਾ ਜੀ।
M29 ਦਾ।
ਹਾਂਜੀ
ਠੀਕ ਆ, M29 ਦਾ। ਤੇ ਇਹਦੀ ਮਾਂ ਦਾ ਰਿਕਾਰਡ ਬਾਈ ਫਿਰ?
ਹਾਂਜੀ, ਇਹਦੀ ਮਾਂ ਦਾ ਰਿਕਾਰਡ 20 ਪਲੱਸ ਦਾ ਦੇ ਦੁੱਧ ਦਾ ਜੀ।
ਅੱਛਾ, 20 ਪਲੱਸ ਦਾ।
ਹਾਂਜੀ ਹਾਂਜੀ
ਯਾਰ ਗੱਲ ਸੁਣ ਮੇਰੀ, ਮੈਨੂੰ ਹਰਦੀਪ ਤੂੰ ਬੰਦਾ ਲੱਗਿਆ ਸਿਰੇ ਸੱਟ, ਵੀ ਇਹਦੇ ਫਿਰ ਮੈਨੂੰ ਐਂ ਦੱਸ ਵੀ ਕ੍ਰਾਸਿੰਗ ਜਿਵੇਂ ਮਤਲਬ ਛੱਡਿਆ ਤਾਂ ਨਹੀਂ ਹਜੇ?
ਹਾਂਜੀ ਹਾਂਜੀ, ਨਹੀਂ ਇਹ ਛੱਡਿਆ ਨਹੀਂ ਕ੍ਰਾਸਿੰਗ ਤੋਂ।
ਜਮਾ ਮਤਲਬ ਫਰੈਸ਼ ਆ।
ਹਾਂਜੀ, ਫਰੈਸ਼ ਹੈ।
ਠੀਕ ਹੈ। ਤੇ ਫਿਰ ਯਾਰ ਮੈਨੂੰ ਐਂ ਦੱਸ, ਤੇਰੀ ਕੀ ਸੋਚ ਕਹਿੰਦੀ ਹੈ ਵੀ ਇਹਨੂੰ ਟੀਕੇ ਟੂਕਿਆਂ ਤੇ ਮਤਲਬ ਟੀਕੇ ਤਿਆਰ ਕਰਵਾਏਗਾ ਕਿ ਇਹਦਾ ਕੀ ਕਰੇਗਾ ਯਾਰ?
ਪਹਿਲਾਂ ਤਾਂ ਟੀਕੇ ਤਿਆਰ ਕਰਵਾਉ ਉਹਦੇ ਸੀਗਾ, ਪਰ ਦੇਖਦੇ ਆ ਹੁਣ 1-2 ਮਹੀਨਿਆਂ ਦੇ ਵਿੱਚ ਵਿੱਚ ਉਹਨੂੰ ਛੱਡਣ ਲੱਗਦੇ ਆ।
ਅੱਛਾ।
ਹੁਣ ਮੂੰਹ ਖੁਰ ਦੀ ਬਿਮਾਰੀ ਚੱਲ ਰਹੀ ਸੀ ਤੇ ਉਹ ਕਿਨਾ ਮੰਨ ਲਓ ਐ ਵੀ ਅਗਰ ਸੈੱਟ ਹੋ ਜਾਣ ਤੇ ਫਿਰ ਦੁਬਾਰਾ ਛੱਡਣ ਲੱਗਣਾ।
ਅੱਛਾ, ਠੀਕ ਹੈ।
ਹਾਂ ਹਾਂ, ਡਾਇਰੈਕਟ ਕ੍ਰਾਸਿੰਗ ਕਰਾਵਾਂਗੇ, ਸਿਮਟ ਵੀ ਤਿਆਰ ਕਰਵਾ ਲਾਂਗੇ, ਉਹ ਵੀ ਹੋ ਜਾਊਗਾ, ਕੋਈ ਗੱਲ ਨਹੀਂ ਨਾਲ।
ਉਦੋਂ ਬਾਅਦ ਡਾਇਰੈਕਟ ਕ੍ਰਾਸਿੰਗ ਤੇ ਛੱਡਣਾ। ਅੱਛਾ, ਇਹ ਮੈਨੂੰ ਐਂ ਦੱਸ ਵੀ ਹੈ ਪੱਕਾ ਹੀ 20 ਪਲੱਸ ਵਾਲੀ ਦਾ ਹਨਾ ਬਈ?
ਹਾਂ, 20 ਪਲੱਸ ਹੈ ਜੀ।
ਯਾਰ ਇਹਦੀਆਂ ਮੈਂ ਦੇਖਿਆ ਨਾ ਬੈਠਮਾ ਝੋਟਾ ਹਨਾ, ਤੇ M29 ਦਾ ਹਨਾ, M29 ਦਾ ਆਪਾਂ ਸ਼ਾਰਟ ਸ਼ੂਟ ਵੀ ਬਣਾਏ ਆ, ਉਹ ਵੀ ਵਿੱਚ ਲਾਵਾਂਗੇ।
ਹਾਂ ਹਾਂਜੀ
ਤੇ ਐਂ ਹਰਦੀਪ ਇੱਧਰ ਦਿਖਾਈ ਮਾੜਾ ਜਿਹਾ, ਇਹ ਯਾਰ ਹੈ ਤਾਂ ਨਰਮੀ ਹਨਾ ਯਾਰ, ਇਹ ਕੂਨਾ ਬਹੁਤ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਆ ਮੈਂ ਇੱਕ ਵਾਰੀ ਖੜਾ ਦਿਖਾ ਲਾਂ। ਬਾਕੀ ਦੋਸਤੋ ਟੈਸਟੀਕਲ ਵਗੈਰਾ ਤੁਸੀਂ ਚੈੱਕ ਕਰ ਲਓ ਹਨਾ, ਜਮਾ ਸਿੱਧੇ ਆ। ਸਿਹਤ ਆ ਜਿਹੜੀ ਮਤਲਬ ਆਪਾਂ ਨਾਰਮਲੀ ਦਿਖਾ ਰਹੇ ਆ ਹੁਣ ਹਨਾ, ਕੋਈ ਤਿਆਰੀ ਨਹੀਂ ਕੀਤੀ ਬਾਈ ਦੀ। ਮੈਂ ਲੰਘਿਆ ਜਾਂਦਾ ਸੀਗਾ, ਮੈਂ ਕਿਹਾ ਚੱਲ ਬਾਈ ਦਾ ਯਾਰ ਆਪਾਂ ਫਾਰਮ ਮੈਂ ਦੇਖ ਕੇ ਖੜ ਗਿਆ, ਤੇ ਫਾਰਮ ਦੇਖ ਕੇ ਖੜ ਗਿਆ ਜਦੋਂ ਮੈਂ ਕਿਹਾ ਵੀ ਬਾਈ ਕੋਲ ਚੱਲਦੇ ਹਾਂ। ਬਾਕੀ ਆਪਣੀ ਬਾਈ ਨੇ ਬਹੁਤ ਸਪੋਰਟ ਕੀਤੀ ਵੀ ਆਪਾਂ ਬਾਈ ਨੂੰ ਪੁੱਛਿਆ ਵੀ ਵੀਡੀਓ ਬਣਾ ਲਈਏ, ਟਾਈਮ ਹੈਗਾ ਆਥਣ ਦਾ ਵੇਲਾ, ਚਵਾਈ ਚੱਲੀ ਜਾਂਦੀ ਹੈ। ਪਰ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਹਨਾ, ਜਿਹੜਾ ਤੂੰ ਇੰਨੀ ਕੁ ਸਾਨੂੰ ਜਾਣਕਾਰੀ ਦਿੱਤੀ।
ਧੰਨਵਾਦ ਤੁਹਾਨੂੰ ਵੀ ਜੀ ਆਇਆਂ ਨੂੰ ਜੀ।
ਤੇ ਆ ਜਾ ਬਾਈ ਕਰਾਂ ਉਧਰ ਚੱਲ ਗਏ ਆਪਾਂ ਤੇਰੀਆਂ ਉਧਰ, ਆ ਜਾਓ, ਆ ਜਾ ਕਰਾਂ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਬਾਈ ਫਿਰ ਹੁਣ ਆਪਾਂ ਨਸਲ ਦੀ ਗੱਲ ਕਰ ਲਈਏ, ਨਾਲ ਨਾਲ ਨਸਲ ਦੀ ਗੱਲ ਕਰਦੇ ਹਾਂ ਆਪਾਂ। ਨਸਲ ਦਾ ਕਿੰਨਾ ਕੁ ਯੋਗਦਾਨ ਆ ਬਾਈ?
ਨਸਲ ਦਾ ਤਾਂ ਪੂਰੀ ਫਰਕ ਪੈਂਦਾ ਜੀ, ਬਰੀਡਿੰਗ ਤੇ ਤਾਂ ਕੰਮ ਕਰਨਾ ਜ਼ਰੂਰੀ ਹੈ ਤਾਂ।
ਕਰਨਾ ਜ਼ਰੂਰੀ ਆ।
ਹਾਂਜੀ
ਅੱਛਾ ਹਰਦੀਪ, ਜਿਵੇਂ ਮੈਂ ਦੇਖਦਾ ਵੀ ਤੇਰੇ ਕੋਲੇ ਨਸਲ ਹੈ ਜਿਹੜੀ, ਤੇ ਸਭ ਤੋਂ ਵੱਧ ਦੁੱਧ ਕਿੰਨਾ ਕੁ ਦਿੰਦੀ ਹੈ ਗਾਂ?
ਹਾਂਜੀ। ਮੇਰੇ ਤੋਂ ਸਾਰੀਆਂ 30 ਪਲੱਸ ਗਾਵਾਂ ਹੀ ਹੈ ਜੀ, 30 ਪਲੱਸ ਤੋਂ ਉੱਤੇ ਹੈ ਦੁੱਧ ਵਾਲੀਆਂ,
ਤੇ ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਕਿ ਵੀ ਦੋ ਗਾਵਾਂ ਕਿੰਨੇ ਦੁੱਧ ਵਾਲੀਆਂ ਨੇ, 50 ਤੇ ਵੀ ਚੱਲ ਰਹੀਆਂ।
ਉਹ 50 ਤੇ ਵੀ ਚੱਲ ਰਹੀਆਂ ਜੀ। ਹਾਂ ਹਾਂ
ਤੇ ਕੰਮ ਇਹ ਤੁਹਾਡਾ ਐਕਸਪੀਰੀਅੰਸ ਹੋ ਗਿਆ 6-7 ਸਾਲ ਦਾ ਹਨਾ, 6 ਸਾਲ ਦਾ ਐਕਸਪੀਰੀਅੰਸ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਕੰਮ ਤਾਂ ਕਰਨਾ ਹੀ ਚਾਹੀਦਾ, ਕੋਈ ਘਾਟੇ ਵਾਲਾ ਸੌਦਾ ਤਾਂ ਨਹੀਂ ਹੈਗਾ,
ਨਹੀਂ, ਘਾਟੇ ਵਾਲਾ ਤਾਂ ਹੈ ਨਹੀਂ, ਮਿਹਨਤ ਜ਼ਰੂਰ ਹੈਗੀ ਪੂਰੀ ਲੱਗਦੀ ਆ।
ਮਿਹਨਤ ਜ਼ਰੂਰ ਆ ਹਨਾ। ਤੇ ਹਰਦੀਪ ਫਿਰ ਨਸਲ ਤਾਂ ਚਲੋ ਆਪਣੀ ਚੰਗੀ ਹੋਣੀ ਚਾਹੀਦੀ ਹੈ ਹਨਾ, ਹਜੇ ਵੀ ਤੁਹਾਡਾ ਬਰੀਡ ਦੇ ਉੱਤੇ ਮਤਲਬ ਧਿਆਨ ਦੇ ਹੀ ਜਾਂਦੇ ਹੋ ਤੁਸੀਂ।
ਹਾਂਜੀ ਹਾਂ, ਬਰੀਡ ਤੇ ਚੱਲੀ ਜਾਂਦਾ।
ਹਰਦੀਪ ਵੀਰੇ ਇੱਕ ਫੀਡ ਦੀ ਗੱਲ ਦੱਸ ਵੀ ਫੀਡ ਦਾ ਮੇਨ ਕਾਰਨ ਇਹ ਹੁੰਦਾ ਵੀ ਯਾਰ ਫੀਡ ਕਿਹੋ ਜਿਹੀ ਪੈਂਦੀ ਆ, ਤੇ ਫੀਡ ਦਾ ਜ਼ਰੂਰ ਦੱਸੋ ਤੁਹਾਡਾ। ਆਪਦੇ ਆਪਦੇ ਤਜਰਬੇ ਹੁੰਦੇ ਆ, ਆਪਾਂ ਕਿਸੇ ਕੰਨੀ ਦੇਖ ਕੇ।
ਫੀਡ ਤਾਂ ਮੈਂ ਤਾਂ ਹੋਮ ਫੀਡ ਹੀ ਵਰਤਦਾ ਜੀ। ਹਾਂ, ਹੋਮ ਫੀਡ ਹੀ ਵਰਤਦਾ।
ਹੋਮ ਫੀਡ। ਅੱਛਾ, ਕਿਵੇਂ ਕੀ ਕੀ ਚੀਜ਼ ਪਾਉਣੇ ਆ ਫਿਰ ਉਹ 'ਚ?
ਉਹਦੇ ਵਿੱਚ ਬਹੁਤ ਚੀਜ਼ਾਂ ਪੈ ਜਾਂਦੀਆਂ, ਪਾਊਡਰ ਵਗੈਰਾ, ਮਿਨਰਲ ਮਿਕਸਚਰ ਵਗੈਰਾ, ਟੌਕਸਿਨ ਹੋ ਜਾਂਦੇ, ਅੱਡ ਹੋ ਜਾਂਦੇ ਆ।
ਠੀਕ ਹੈ,
ਬਾਕੀ ਸੋਇਆ ਖਲਵਾ ਹੋ ਜਾਂਦੀਆਂ, ਅਨਾਜ ਆ ਜਾਂਦਾ ਇਹਦੇ ਵਿੱਚ, ਸਾਰਾ ਕੁਝ ਇਹ ਤਕਰੀਬਨ ਬੈਲੈਂਸ ਬਣਾ ਕੇ ਫੀਡ ਬਣਾਉਣੀ ਪੈਂਦੀ ਹੈ।
ਠੀਕ ਹੈ। ਮਤਲਬ ਜਿਵੇਂ ਆਪਾਂ ਗੱਲ ਕਰ ਲਈਏ ਵੀ ਕਿਸੇ ਮਤਲਬ ਜਾਣਕਾਰ ਬੰਦੇ ਤੋਂ ਆਪਾਂ ਲਿਸਟ ਬਣਵਾ ਲਈ ਹਨਾ, ਵੀ ਫੀਡ ਦਾ ਫਾਰਮੂਲਾ ਤਿਆਰ ਕਰਵਾ ਲਿਆ।
ਹਾਂ ਹਾਂ ਹਾਂ, ਬੈਲੈਂਸ ਹੋਣਾ ਚਾਹੀਦਾ ਵੀ ਆਪਾਂ ਨੂੰ 40% ਦਾ ਅਨਾਜ ਚਾਹੀਦਾ ਹੁੰਦਾ ਇਹਦੇ ਵਿੱਚ।
ਠੀਕ ਆ,
ਜਿਹੜੀਆਂ 40 ਪਲੱਸ ਵਾਲੇ ਗਾਂ, 30 ਪਲੱਸ ਆਪਣੀਆਂ ਗਾਵਾਂ ਚੱਲ ਰਹੀਆਂ, ਇਹਨਾਂ ਨੂੰ 40% ਦਾਣਾ ਅਨਾਜ ਚਾਹੀਦਾ।
ਠੀਕ ਹੈ, ਠੀਕ ਹੈ,
ਬਾਕੀ 4% ਤੇਲ ਚਾਹੀਦਾ ਜਿਹੜਾ ਆਪਾਂ ਨੂੰ ਖਲਾਂ ਦੇ ਵਿੱਚੋਂ ਮਿਲਦਾ ਹੈਗਾ, ਸੋਇਆ ਖਲ, ਸਰੋਂ ਦੀ ਖਲ ਹੋ ਗਈ, ਉਹ ਆਪਾਂ ਉਸ ਹਿਸਾਬ ਨਾਲ ਪਾਉਣੀਆਂ ਹੈਗੀਆਂ।
ਠੀਕ ਆ। ਸਰੋਂ ਦੀ ਖਲ। ਅੱਛਾ,
ਬਾਕੀ ਇਹਨਾਂ ਨੂੰ ਜਿਹੜੇ ਮਿਨਰਲ ਮਿਕਸਚਰ ਵਗੈਰਾ ਪੈਣੇ ਆ, ਟੌਕਸਿਨ ਵਗੈਰਾ ਪੈਣੇ ਆ, ਉਹ ਚੀਜ਼ ਆ ਜਾਂਦੀ ਹੈ।
ਉਹਦਾ ਮਤਲਬ ਹਾਂ ਉਹ ਚੱਲੀ ਜਾਂਦੀ ਰਹਿੰਦੀ ਹੈ।
ਧਾਤਾਂ ਦਾ ਚੂਰਾ ਆ ਗਿਆ, ਜਿਵੇਂ ਇਹ ਚੀਜ਼ ਆ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਆ।
ਤੇ ਬਾਕੀ ਜਿਵੇਂ ਆ ਸਿਲਕਾ ਵਗੈਰਾ ਆ ਜਾਂਦਾ, ਇਹ ਚ ਫਾਈਬਰ ਮਿਲਦਾ ਪਸ਼ੂ ਨੂੰ।
ਠੀਕ ਹੈ।
ਉਹ ਆਪਾਂ ਕਿੰਨੇ ਪਾਉਣੇ ਆ, ਉਹ ਆਪਾਂ ਨੂੰ ਪਸ਼ੂ ਦੇ ਹਿਸਾਬ ਨਾਲ ਦੇਖਣਾ ਪੈਣਾ।
ਹਿਸਾਬ ਨਾਲ ਦੇਖਣਾ ਪੈਂਦਾ।
ਹਾਂ, ਫੀਡ ਦਾ ਬੈਲੈਂਸ ਬਣਾ ਕੇ ਫੇਰ ਪੈਂਦੀ ਆ।
ਠੀਕ ਹੈ, ਠੀਕ ਹੈ। ਜਿਵੇਂ ਬਈ ਮੈਂ ਹੁਣ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਸੀ, ਜਿਵੇਂ ਆਹ ਗਾਂ ਜੀਭ ਮਾਰੀ ਜਾਂਦੀ ਆ ਹਨਾ, ਇਹਨੇ ਫੀਡ ਖਾ ਲਈ, ਹੁਣ ਫਿਨਿਸ਼ ਕਰਤਾ ਇਹਨੇ।
ਹਾਂ ਹਾਂ।
ਤੇ ਇਹਦੇ ਚ ਤੁਸੀਂ ਕਿਹੜੀ ਘਾਟ ਦੱਸੀ ਸੀ ਵੀ ਕਿਹੜੀ ਘਾਟ ਹੋ ਜਾਂਦੀ ਆ?
ਇਹ ਕਈ ਵਾਰੀ ਮੈਗਨੀਸ਼ੀਅਮ ਵਗੈਰਾ ਦੀ ਘਾਟ ਆ ਜਾਂਦੀ, ਕਈ ਧਾਤਾਂ ਦੀ ਕੋਈ ਚੀਜ਼ ਦੀ ਘਾਟ ਆ ਜਾਂਦੀ ਹੈਗੀ ਆ।
ਠੀਕ ਆ, ਠੀਕ ਆ। ਤੇ ਹੁਣ ਬਈ ਆਪਣੇ ਕੋਲ ਫਾਰਮ ਦੇ ਉੱਤੇ ਕਿੰਨੇ ਮਤਲਬ ਜਾਨਵਰ ਹੈਗੇ ਆ, ਕਿੰਨੀਆਂ ਕੁ ਮਤਲਬ ਗਾਵਾਂ ਹੈਗੀਆਂ ਨੇ?
ਗਾਵਾਂ ਹੁਣ ਮੇਰੇ ਕੋਲੇ ਹੈਗੀਆਂ 17 18 ਕੁਛ ਮੈਂ ਸੇਲ ਕਰਤੀਆਂ ਸੀ ਗਾਵਾਂ।
ਅੱਛਾ, ਸੇਲ ਕਰਤੀਆਂ ਸੀ।
ਹਾਂ,
17 18 ਹੈਗੀਆਂ, ਬਾਕੀ ਵੱਛੀਆਂ ਵੀ ਕਾਫੀ ਹੈ ਹਨਾ ਇੱਧਰ ਜਿਵੇਂ।
ਹਾਂ, ਬੈੜਾ ਹੈਗੀਆਂ ਮੇਰੇ ਕੋਲੇ ਕੁਛ। ਇਹ ਮਗਰ ਬਰੀਡ ਵਾਲੀਆਂ ਆ ਗਈਆਂ, ਸੈਗ ਦੀ ਆ ਗਈਆਂ ਇਹ।
ਅੱਛਾ, ਠੀਕ ਹੈ, ਠੀਕ ਹੈ,
ਤੇ ਬਾਹਰ ਛੋਟੇ ਬੱਚੀਆਂ ਹੋਰ ਵੀ ਆ ਤਿਆਰ, ਬਹਿਣਾ ਹੋਈ ਜਾਂਦੀਆਂ ਮੇਰੇ ਕੋਲ ਤਿਆਰ।
ਹੋਈ ਜਾਂਦੀਆਂ ਤਿਆਰ ਹਨਾ। ਤੇ ਆਜੋ ਜਿਵੇਂ ਬਈ ਜਿਵੇਂ ਆਪਾਂ ਅੱਗੇ ਤੁਹਾਡੇ ਉਹ ਚਿੱਟੇ ਜੇ ਮੂੰਹ ਵਾਲੀ ਮੈਨੂੰ ਬਾਹਲੀ ਸੋਹਣੀ ਲੱਗੀ ਯਾਰ। ਤੇ ਬਈ ਸੱਚ ਇੱਕ ਹੋਰ ਚਿੱਟੇ ਮੂੰਹ ਵਾਲੀ ਕੰਨੀ ਆਪਾਂ ਘੱਟ ਫੇਰ ਜਾਂਦੇ ਆ। ਆਹ ਮੈਨੂੰ ਐਂ ਦੱਸ ਵੀ ਇੱਧਰ ਜਿਹੜੀ ਆ ਮਸ਼ੀਨ ਚੱਲੀ ਜਾਂਦੀ ਆ ਹਨਾ, ਇਹ ਮਿਲਕਿੰਗ ਵਾਲੀ ਹੈ ਨਾ ਫਿਰ?
ਹਾਂ, ਇਹ ਆ। ਇਹ ਹਾਂ, ਮਿਲਕਿੰਗ ਵਾਲੀ ਮਸ਼ੀਨ ਆ ਗਈ।
ਮਿਲਕਿੰਗ ਵਾਲੀ। ਅੱਛਾ ਬਾਈ, ਜੇ ਗੱਲ ਕਰੀਏ ਸਬਸਿਡੀ ਵਗੈਰਾ ਜਾਂ ਕੁਝ ਹੋਰ ਮਤਲਬ ਮਿਲਦੀਆਂ ਇਹਨਾਂ ਚੀਜ਼ਾਂ ਤੇ?
ਹਾਂਜੀ। ਸਬਸਿਡੀ ਉਹਦਾ ਸਰਕਾਰ ਕੰਨੀ ਹੋਏ ਜਦੋਂ ਦੇ ਕਈ ਵਾਰੀ ਆ ਜਾਂਦੇ ਹੁੰਦੇ ਹੈਗੇ, ਤੇ ਆਪਾਂ ਲੈਣੀ ਹੋਵੇ ਕਿਤੇ ਉਦੋਂ ਵਿੱਚ ਦੀ ਬੰਦ ਵੀ ਕਰ ਦਿੰਦੇ, ਵਿੱਚ ਦੀ ਦੇ ਵੀ ਜਾਂਦੇ ਸਬਸਿਡੀ।
ਅੱਛਾ, ਮਿਲ ਵੀ ਜਾਂਦੀ ਹੈ। ਠੀਕ ਆ, ਠੀਕ ਆ।
ਹਾਂ।
ਜਿਵੇਂ ਵੀਰੇ ਉਹ ਚਿੱਟੇ ਮੂੰਹ ਵਾਲੀ ਦੀ ਗੱਲ ਕਰਦਾ ਸੀਗਾ ਯਾਰ, ਇਹ ਹੈਰ ਸ਼ਹਿਰ ਜੀ ਦੀ ਕੰਨ ਦਾ ਇਹ ਕਹਿੰਦੇ ਵੀ ਹੈਰ ਸ਼ਹਿਰ ਜੀ ਵਾਲੇ ਹਨਾ, ਇਹ ਕਿਵੇਂ ਕਿਹੜੀ ਵਾਰੀ ਇਹ ਮਤਲਬ ਉਹ ਆ, ਇਹ
ਅੱਛਾ। ਹਾਂ, ਇਹ ਸੈਗ ਦਾ ਸੀਮਨ ਹੈ ਇਹ ਤਾਂ।
ਸੈਗ ਦਾ ਸੀਮਣਾ, ਮੈਨੂੰ ਬਹੁਤ ਸੋਹਣੀ ਲੱਗੀ ਯਾਰ ਹਨਾ।
ਹਾਂ ਹਾਂ
ਵੀ ਮੈਂ ਕਹਿੰਦਾ ਵੀ ਚਲੋ ਫਿਰ ਮੈਨੂੰ ਐਂ ਦੱਸ ਵੀ ਇਹਨਾਂ ਦੀਆਂ ਮਾਵਾਂ ਦਾ ਰਿਕਾਰਡ ਹਨਾ, ਜਿਹੜੇ ਬੁੱਲਾਂ ਮਤਲਬ ਇਹ ਆਪ ਹੁੰਦੀਆਂ ਜਿਹੜੇ ਬੁੱਲਾਂ ਦੀਆਂ, ਉਹ ਵੀ ਚੰਗੇ ਯਾਰ ਤਿਆਰ ਤੂਰ ਕੀਤੇ ਹੁੰਦੇ, ਮੈਨੂੰ ਲੱਗਦਾ ਚੰਗੇ ਸੀਮਨ ਹੀ ਹੁੰਦੇ ਆ ਹਨਾ।
ਹਾਂ ਹਾਂ ਹਾਂ
ਇਹ ਬਈ ਫਿਰ ਹੁਣ ਫਾਰਮ ਦੇ ਉੱਤੇ ਵੀ ਜਿਹੜਾ ਤੁਸੀਂ ਸੀਮਨ ਵਰਤਦੇ ਹੋ,
ਹਾਂ।
ਉਹ ਸਾਰਾ ਮਤਲਬ ਵੀ ਸੈਕਸਡ ਹੀ ਵਰਤਦੇ ਹੋ ਕਿ ਦੂਜਾ ਵੀ
ਨਹੀਂ, ਇੰਪੋਰਟਡ ਹੀ ਵਰਤਦੇ ਆ ਸਾਰਾ।
ਇੰਪੋਰਟਡ, ਮਤਲਬ ਸੈਕਸਡ ਹੀ ਲਵਾਉਂਦੇ ਹੋ ਵੀ ਵੱਛੀ ਹੋਵੇ?
ਹੂੰ। ਹਾਂ, ਨਹੀਂ ਸੈਕਸਡ ਨਹੀਂ।
ਅੱਛਾ,
ਸੈਕਸਡ ਤਾਂ ਉਹਦੇ ਆ ਵੀ ਜਿਹੜੇ ਤੇ ਆਪਾਂ ਨੂੰ ਜ਼ਿਆਦਾ ਲੋੜ ਹੈਗੀ ਵੀ ਅਸੀਂ ਤੋਂ ਆਪਾਂ ਵੱਛੀ ਲੈਣੀ ਆ, ਉਹਦੇ ਤੇ ਦੋ ਚਾਰ ਤੇ ਭਰਾ ਲਈਦਾ ਵੀ ਇਹ ਤੋਂ ਆਪਾਂ ਵੱਛੀ ਲੈਣੀ ਆ, ਬਾਕੀਆਂ ਦੇ ਆਪਾਂ ਭਰਾ ਦਿੰਦੇ ਆ, ਉਹ ਤਕਰੀਬਨ ਵੱਛੀਆਂ ਆ ਹੀ ਜਾਂਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇਹ
50% ਵੱਛੀ ਆ ਜਾਏ ਆਪਾਂ ਨੂੰ ਤਕਰੀਬਨ ਵਧੀਆ ਰਹਿੰਦਾ ਵਾ।
ਠੀਕ ਹੈ। ਐਤਕੀ ਜਿਵੇਂ ਤੂੰ ਮੈਨੂੰ ਪਹਿਲਾਂ ਦੱਸਿਆ ਵੀ ਐਤਕੀ ਫਾਰਮ ਦੇ ਉੱਤੇ ਵੱਛੇ ਵੱਧ ਆਏ ਹਨਾ।
ਹਾਂ, ਐਤਕੀ ਬੱਚੇ ਜ਼ਿਆਦਾ ਆ ਗਏ, ਜਾਂ ਤਾਂ ਮੇਰੇ ਕੋਲੇ ਆ ਜਾਂਦੇ ਤਕਰੀਬਨ ਬੱਚੀਆਂ ਆ ਜਾਂਦੀਆਂ।
ਅੱਛਾ, ਠੀਕ ਆ।
ਮੇਰੇ ਕੋਲ ਦੋ ਚਾਰ ਬੱਚੇ ਜੀ ਆਉਂਦੇ ਹੁੰਦੇ ਸੀ, ਐਤਕੀ ਬੱਚੇ ਜ਼ਿਆਦਾ ਆ ਗਏ।
ਅੱਛਾ, ਐਤਕੀ ਬੱਚੇ ਜ਼ਿਆਦੇ ਆ ਗਏ। ਤੇ ਲੈ ਵੀ ਮਿੱਤਰੋ, ਆਪਾਂ ਨਾ ਬਾਈ ਦੀਆਂ ਇੱਧਰ ਵੀ ਕੈਮਰਾ ਲਾ ਕੇ ਦਿਖਾ ਦਿੰਦੇ ਆ। ਤੇ ਫਿਰ ਮੈਂ ਇੱਕ ਗੱਲ ਹੋਰ ਵੀ ਮਤਲਬ ਸਵਾਲ ਕਰਨੇ ਆ ਬਾਈ ਨੂੰ ਵੀ ਇੱਧਰ ਦੇਖ ਲਓ ਤੁਸੀਂ ਹਨਾ, ਇਹ ਆ ਗਈਆਂ ਬਾਈ ਦੀਆਂ। ਬਾਕੀ ਯਾਰ ਨਾ ਮੈਂ ਕਹਿੰਦਾ ਵੀ ਧੰਦਾ ਜਿਹੜਾ ਹੈਗਾ ਇੱਕ ਦਿਨ ਦੇ ਵਿੱਚ ਕਾਮਯਾਬ ਨਹੀਂ ਹੁੰਦਾ ਹਨਾ ਬਈ ਹਰਦੀਪ, ਟਾਈਮ ਤਾਂ ਲੱਗਦਾ ਹੀ ਹੈ ਕਿ ਨਹੀਂ ਹਨਾ।
ਨਹੀਂ ਆ, ਟਾਈਮ ਤਾਂ ਲੱਗਦਾ ਹੈ।
ਤੇ ਹਰਦੀਪ
ਟਾਈਮ ਤਾਂ ਅਜੇ ਮੇਰਾ ਹੀ ਬਹੁਤ ਪਿਆ ਹਜੇ ਤੱਕ ਤਾਂ, ਟਾਰਗੇਟ ਤਾਂ ਹਜੇ।
ਤੇਰਾ ਤਾਂ ਟਾਰਗੇਟ ਹੈ ਤਾਂ ਤੇਰਾ ਸਟਾਰਟਿੰਗ ਆ ਇਹਨੂੰ ਆ।
ਹਾਂ, ਸਟਾਰਟਿੰਗ ਹੀ ਆ ਜੀ।
ਜੇ ਕਈ ਵਾਰੀ ਤੇਰੇ ਬੰਦੇ ਯਾਰ ਵੀ ਫਾਰਮ ਜੇ ਤਾਂ ਐਂ ਜੇ ਕਰੀ ਬੈਠਾ ਹੈਗਾ, ਐਂ ਜੇ ਐਂ ਜੇ, ਮੈਂ ਕਹਿੰਦਾ ਹਜੇ ਤੱਕ ਇਹ ਮਤਲਬ ਕਰਨਾ ਅਸੀਂ ਹਨਾ, ਕਰਨਾ ਹੈਗਾ।
ਹਾਂ ਹਾਂ ਹਾਂ
ਤੇ ਜਿਵੇਂ ਬਈ ਉਹ ਪਰੇ ਗਾਵਾਂ ਖੜੀਆਂ ਮੈਨੂੰ ਤੇਰੀਆਂ ਉਹ ਪਰਲੇ ਪਾਸੇ, ਤੇ ਉਹ ਵੱਛੀਆਂ ਆ ਗਈਆਂ ਗੱਭਣਾਂ।
ਹਾਂ ਹਾਂ।
ਜਿਹੜੀ ਉਹ ਪਰਾਂ ਖੜੀਆਂ?
ਨਹੀਂ, ਉਹ ਵੀ ਗਾਵਾਂ ਹੀ ਆਈਆਂ।
ਅੱਛਾ, ਗਾਵਾਂ ਦੁੱਧ ਦਿੰਦੀਆਂ।
ਹਾਂ।
ਠੀਕ ਆ, ਠੀਕ ਆ, ਉਹ ਵੀ ਦੁੱਧ।
ਉਹ ਡਰਾਈ ਦੇ ਵਿੱਚ ਹੋਊਗਾ ਉਹ।
ਅੱਛਾ, ਡਰਾਈ ਚ ਹੋਊਗੀਆਂ।
ਹਾਂ, ਉਹ ਤਾਂ ਚੋ ਕੇ ਪਰੇ ਬੰਨੀ ਹੋਈ ਆ।
ਠੀਕ ਆ, ਠੀਕ ਆ। ਤੇ ਬਾਕੀ ਯਾਰ ਮੈਨੂੰ ਤੇਰਾ ਸਿਸਟਮ ਬਾਈ ਵਧੀਆ ਲੱਗਿਆ ਹਨਾ। ਚਲੋ ਇੰਨਾ ਕੁ ਯਾਰ ਜੇ ਆਪਾਂ ਕਿਸੇ ਮਤਲਬ ਚਾਰ ਬੰਦਿਆਂ ਨੂੰ ਵੀ ਆਪਾਂ ਜੋੜ ਲਈਏ ਤੇ ਇੱਕ ਬੰਦੇ, ਜੇ ਕੋਈ ਇੱਕ ਵੀ ਬੰਦਾ ਵੀਡੀਓ ਦੇਖਦਾ ਹੈ ਤੇ ਚਿੱਤ ਦੇ ਵਿੱਚ ਇਹ ਕਰ ਲੇ ਹਨਾ ਵੀ ਯਾਰ ਆਪਾਂ ਬਾਹਰ ਨਹੀਂ ਜਾਣਾ ਤੇ ਇੱਥੇ ਹੀ ਰਹਿ ਕੇ ਕੰਮ ਕਰਨਾ, ਤੇ ਉਹਦੇ ਵਾਸਤੇ ਹੈ ਤਾਂ ਠੀਕ 30 ਲੱਖ ਨਾਲ ਨਾ।
ਹਾਂ, ਉਹਦੇ ਨਾਲੋਂ ਵਧੀਆ।
ਹਨਾ?
ਹਾਂ।
ਮੰਨਦਾ ਗੱਲ?
ਹਾਂ, ਜਿਹੜਾ ਉੱਥੇ 30-35 ਲੱਖ ਰੁਪਏ ਬਾਹਰ ਲਾਉਂਦਾ ਹੈ ਨਾ, ਬਾਹਰ ਜਾਂਦਾ ਹੈ ਬੰਦਾ, ਤੇ ਜੇ ਉਹਨੂੰ ਮਾੜਾ ਮੋਟਾ ਜਾਣਕਾਰੀ ਹੈਗੀ ਹੈ ਕੰਮ ਬਾਰੇ ਹਨਾ, ਸਟਾਰਟ ਕਰਦਾ, ਕੋਈ ਮਾੜਾ ਨਹੀਂ ਹੈ।
ਠੀਕ ਆ, ਕੋਈ ਮਾੜਾ ਨਹੀਂ ਹੈਗਾ। ਚਲੋ ਬਾਈ, ਮੈਨੂੰ ਬਹੁਤ ਖੁਸ਼ੀ ਹੋਈ ਤੁਹਾਡੇ ਫਾਰਮ ਤੇ ਆ ਕੇ, ਜਾਨਵਰ ਵੀ ਦੇਖੇ। ਇੱਕ ਗੱਲ ਹੋਰ ਆ।
ਹਾਂ।
ਟਾਈਮ ਚੱਲਦਾ ਬਿਮਾਰੀ ਜੀ ਦਾ, ਨਹੀਂ ਵੜਨ ਨਹੀਂ ਦਿੰਦੇ। ਤੈਨੂੰ ਮੈਂ ਦੱਸਾਂ ਗੱਲ, ਫਾਰਮ ਦੇ ਵਿੱਚ ਬੰਦਾ ਵੜਨ ਨਹੀਂ ਦਿੰਦਾ। ਅਗਲਾ ਕਹਿੰਦਾ ਯਾਰ ਮਤਲਬ ਯਾਰ ਸਾਡੇ 100 ਹਿਸਾਬ ਕਿਤਾਬ ਹੁੰਦਾ ਬਾਈ, ਬਾਹਰੋਂ ਦੇਖ ਲਓ ਤੁਸੀਂ, ਮੁੜ ਜਾਓ ਹਨਾ।
ਹਾਂ ਹਾਂ।
ਬਾਕੀ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਤੂੰ ਟਾਈਮ ਦਿੱਤਾ ਹਨਾ, ਤੇ ਬਹੁਤ ਵਧੀਆ ਲੱਗਿਆ ਤੇਰੇ ਨਾਲ ਗੱਲਬਾਤ ਕਰਕੇ। ਬਾਕੀ ਆਸ ਕਰਦੇ ਹਾਂ ਤੁਹਾਡੇ ਵਾਸਤੇ ਆਪਾਂ ਹੋਰ ਨਵੇਂ ਨਵੇਂ ਫਾਰਮ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੇ ਤੁਹਾਨੂੰ ਅਸੀਂ ਦਿਖਾਉਂਦੇ ਰਹਾਂਗੇ। ਤੇ ਇੰਨੇ ਨਾਲ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।